ਹਜੇ ਗੱਲ ਨਹੀਂ ਬਣੀ। ਪਰ ਇਹ ਗੱਲ ਸੁਣ, ਇੱਕ ਕੰਮ ਹੋਰ ਕਰਨਾ। ਇੱਕ ਕੰਮ ਥੋੜ੍ਹਾ ਜਿਹਾ ਹੋਰ ਪੱਕਾ ਕੰਮ ਕਰ ਲਈਏ ਆਪਾਂ, ਹੈਨਾ?
ਲੈ, ਪੱਕਾ ਨਾਲੇ ਤੇਰੇ ਤੋਂ ਭੱਜੇ ਆ।
ਯਾਰ ਤੂੰ ਤਾਂ ਨਹੀਂ ਭੱਜਿਆ, ਮੈਨੂੰ ਐ ਹੋ ਜਾਂਦਾ ਜੇ ਮੇਰੇ ਤੋਂ ਬੋਤਲ ਨਾ ਦਿੱਤੀ ਗਈ ਭਰਾਵਾ, ਮੁੜ ਕੇ ਤੂੰ ਫਿਰ ਨਾਰਾਜ਼ ਨਾ ਹੋਈਂ ਮੇਰੀ ਗੱਲ ਤੋਂ।
ਮੈਂ ਤੇਰੇ ਤੋਂ, ਭਰਾਵਾਂ ਤੋਂ ਕੋਈ ਭਰਾ ਨਾਰਾਜ਼ ਹੁੰਦਾ
ਉਹ ਤਾਂ ਤੂੰ ਗੱਲ ਛੱਡ ਸਾਰੀ ਗੱਲ, ਬਸ ਤੂੰ ਨਾ ਇੱਕ ਕੰਮ ਕਰਨਾ, ਹੋਰ ਕੁਛ ਨਹੀਂ ਕੰਮ ਕਰਨਾ, ਠੀਕ ਹੈ ਨਾ? ਇਹ ਹਾਂ, ਦੱਬ ਕੇ ਇਹ ਚੱਕ। ਚੱਲ ਮੇਰਾ ਭਾਈ, ਹੁਣ ਬਸ ਠੀਕ ਹੈ, ਠੀਕ ਹੈ ਨਾ? ਹੁਣ ਬਾਕੀ ਆਪਾਂ ਜਿਹੜਾ ਹੈਗਾ, ਤੂੰ ਪੈਗ ਪਾ, ਤੂੰ ਤਾਂ ਯਾਰ ਚੁੱਪ ਕਰਿਆ ਬੈਠਾ।
ਆਹ ਗੱਲ ਤੂੰ ਵਧੀਆ ਕਰ, ਭੁੱਲਦਾ ਨਹੀਂ ਮੈਨੂੰ ਪਿਉਣੀ ਤੂੰ।
ਆ ਲੈ, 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 ਫੜ। ਆ ਨਿਰੀ, ਨਿਰੀ ਨਾ ਹੈਂ?
ਰਹਿਣ ਦੇ।
ਰਹਿਣ ਦੇ ਯਾਰ, ਤੈਨੂੰ ਜਿਵੇਂ ਚੰਗਾ ਲੱਗਦਾ ਤੂੰ ਉਵੇਂ ਕਰ ਲੈ। ਹੈਂ? ਮੈਨੂੰ ਤਾਂ ਜਿਵੇਂ ਚੰਗਾ ਲੱਗਿਆ ਸੀ, ਮੈਂ ਤਾਂ ਕਰ ਲਿਆ। ਗੁਰਪ੍ਰੀਤ ਸਿਆਂ, ਹੁਣ ਤੂੰ ਵੇਂਹਦਾ ਜਾਈਂ। ਅੱਜ ਤਾਂ ਤੇਰੀ ਜ਼ਮੀਨ ਮੇਰੇ ਕੋਲੇ ਆਈ ਹੈ ਨਾ, ਕੱਲ੍ਹ ਨੂੰ ਤੇਰੀ ਤੀਵੀਂ ਵੀ ਮੇਰੇ ਕਿੱਲੇ ਤੇ ਹੋਊਗੀ।
ਹੇ ਰੱਬਾ, ਇਹਨੂੰ ਕੌਣ ਸਮਝਾਵੇ ਵੀ ਭਲਿਆ ਬੰਦਿਆ, ਆਹ ਤੇਰੀ ਦਾਰੂ ਨੇ ਨਾ, ਆਹ ਜਿਹੜੇ ਦੋ ਕਿੱਲੇ ਰਹਿੰਦੇ ਸੀ, ਉਹ ਵੀ ਗਹਿਣੇ ਧਰਤੇ। ਰਹਿੰਦੀ ਖੂੰਹਦੀ ਗੱਲ, ਜਿਹੜੀ ਇਹਦੀ ਅੱਖ ਆ, ਉਹ ਕੱਲੀ ਜ਼ਮੀਨ ਤੇ ਨਹੀਂ, ਤੇਰੀ ਜੋਰੋ ਤੇ ਵੀ ਆ। ਚਲੇ ਜਾਓ ਮੇਰੇ ਘਰੇ, ਚਲੇ ਜਾਓ ਮੇਰੇ ਘਰੋਂ, ਨਿਕਲ ਜਾਓ ਇੱਥੋਂ।
ਠੀਕ ਹੈ, ਚਲਾ ਤਾਂ ਮੈਂ ਜਾਨਾ, ਪਰ ਇੱਕ ਗੱਲ ਆਖੂੰਗਾ, ਤੇਰੇ ਵਰਗੀਆਂ ਨਾ 2900 ਮੇਰੇ ਖੇਤ ਦੇ ਬੰਨਿਆਂ ਤੇ ਮਿੱਟੀ ਨਾਲ ਮਿੱਟੀ ਹੁੰਦੀਆਂ, ਠੀਕ ਹੈ ਨਾ? ਮੈਂ ਹਰੇਕ ਦੀ ਤੋਰ ਵੇਖ ਕੇ ਪਛਾਣ ਜਾਨਾ ਵੀ ਕਿਹਨੂੰ ਕੀ ਲੋੜ ਹੈ। ਤੈਨੂੰ ਅੱਜ ਪੈਸਿਆਂ ਦੀ ਲੋੜ ਹੈ ਤੇ ਪੈਸੇ ਹੈਗੇ ਆ ਮੇਰੇ ਕੋਲੇ। ਫੈਸਲਾ ਹੁਣ ਤੂੰ ਕਰਨਾ, ਪੈਸੇ ਚਾਹੀਦੇ ਆ ਜਾਂ ਫਿਰ ਝੂਠੀ ਜਿਹੀ ਇੱਜ਼ਤ?
ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਉਹਨਾਂ ਕੁੜੀਆਂ ਵਰਗੀ ਨਹੀਂ, ਉਹਨਾਂ ਔਰਤਾਂ ਵਰਗੀ ਨਹੀਂ ਜਿਹੜੀਆਂ ਪੈਸੇ ਤੇ ਡੁੱਲ ਜਾਂਦੀਆਂ ਨੇ। ਮੈਨੂੰ ਆਪਦਾ ਇੱਜ਼ਤ ਪਿਆਰੀ ਆ, ਸਮਝ ਲੱਗੀ? ਖਬਰਦਾਰ।
ਹਾਂ।
ਚਲੇ ਜਾ।
ਠੀਕ ਹੈ ਭਾਈ।
ਅੱਜ ਤੋਂ ਬਾਅਦ ਸਾਡੇ ਘਰੇ ਨਾ ਆਈਂ। ਮੇਰੇ ਘਰ ਵਾਲੇ ਨੂੰ ਤਾਂ ਲੁੱਟ ਲਿਆ, ਹੋਰ ਕੀ ਭਾਲਦਾ ਤੂੰ ਇੱਥੋਂ? ਆ ਜਾਂਦੇ ਨੇ ਇੱਥੇ ਗਰੀਬਾਂ ਦੀ ਇੱਜ਼ਤ। ਸਮਝ ਨਹੀਂ ਆਉਂਦੀ ਮੈਨੂੰ, ਪਰ ਮੈਨੂੰ ਇਹਦੇ ਬੰਦੇ ਦਾ ਤਾਂ ਪਹਿਲਾਂ ਹੀ ਪਤਾ ਸੀ ਇਹ ਕਿਸ ਟਾਈਪ ਦਾ ਬੰਦਾ, ਇਹ ਲੋਕਾਂ ਦੀਆਂ ਤੀਵੀਆਂ ਤੇ ਅੱਖ ਰੱਖਦਾ। ਪਰ ਹੁਣ ਨਹੀਂ, ਹੁਣ ਨਹੀਂ ਨੱਥੋ, ਬਹੁਤ ਹੋ ਗਿਆ ਬਰਦਾਸ਼ਤ ਕਰ ਸਕਦੀ। ਮੈਨੂੰ ਲੱਗਦਾ ਹੁਣ ਇਹਦੇ ਘਰੇ ਤੈਨੂੰ ਜਾਣਾ ਹੀ ਪਊਗਾ। ਇਹਦੇ ਘਰੇ ਹੁਣ ਮੈਂ ਦੱਸ ਕੇ ਆਉਣੀ ਆ ਸਾਰੀਆਂ ਇਹਦੀਆਂ ਕਰਤੂਤਾਂ।
ਆਹ ਲੈ ਕਿੰਨਾ ਚੀਲਾ ਹੋਇਆ ਪਿਆਗਾ, ਚਾਰ ਕਣੀਆਂ ਪੈ ਜਾਣ ਇੱਥੇ ਟੋਬਾ ਬਣ ਜਾਂਦਾਗਾ। ਕੁੜੇ ਜੀਤੋ, ਮੈਂ ਤੈਨੂੰ ਆਇਆਂ ਦੀ ਸੀ ਪੁੱਤ, ਆਹ ਚੀਲਾ ਗਾ ਜਿਹੜਾ, ਇਹਨੂੰ ਬੌਕਰ ਮਾਰ ਕੇ ਸਾਰਾ ਲੋਟ ਕਰ ਦਿੰਦੀ, ਸਾਫ਼ ਕਰ ਦਿੰਦੀ ਥਾਂ।
ਹਾਂ। ਕੋਈ ਨਾ ਬੇਬੇ, ਮਾਰ ਦਿੰਨੇ ਆ ਝਾੜੂ। ਕਿੰਨਾ ਕੁ ਸੁਕਾਵਾਂ? ਇਹ ਤਾਂ ਟੋਏ ਜੇ ਨਾ ਉਦੋਂ ਹੀ ਭਰ ਜਾਂਦੇ ਆ ਪਾਣੀ ਨਾਲ। ਮਾੜਾ ਜਿਹਾ ਮੀਂਹ ਪੈਂਦਾ ਨਹੀਂਗਾ ਤੇ ਟੋਏ ਜੇ ਭਰ ਜਾਂਦੇ ਆ।
ਹੋਰ ਇਹਨੂੰ ਕਰ ਸਾਫ਼ ਚੰਗਾ, ਮਾੜਾ ਮੋਟਾ ਜਿਹਾ ਬੌਕਰ ਜੀ ਮਾਰ ਕੇ ਤੇ ਉਧਰ ਨੂੰ ਪਾਣੀ ਕੱਢ ਦੀ।
ਮੇਰਾ ਤਾਂ ਨਾ ਬੇਬੇ ਜੀ ਅੱਕਿਆ ਪਿਆ। ਮੈਂ ਤਾਂ ਉਹਨੂੰ ਕਹੂੰਗੀ ਵੀ ਭਾਈ ਇੱਥੇ ਮਿੱਟੀ ਟਰਾਲੀ ਦੀ ਸਟਾ ਕੇ ਤੇ ਆਪਦਾ ਟੈਲਾਂ ਲਵਾ ਦੇ ਦੋਹਰੀ ਵਾਰ।
ਲੈ ਆ ਟਾਈਲਾਂ ਲਵਾ ਲੈ, ਟਾਈਲਾਂ ਹੁਣ ਤਾਂ ਲਵਾ ਕੇ ਤੇ ਇੰਨਾ ਪੈਸਾ ਕਿੱਥੋਂ ਆ ਗਿਆ?
ਤੇ ਬੇਬੇ ਫਿਰ ਹੋਰ ਕੋਈ ਹੀਲਾ ਹੈਗਾ ਇਹਦਾ?
ਹੀਲਾ ਸਾਰਾ ਹੀ ਹੈਗਾ, ਮਿੱਟੀ ਲਾ ਦੇ ਤੂੰ ਚਾਰ ਬੱਠਲ ਭਿਉਂ ਕੇ।
ਲੈ ਬੇਬੇ, ਇੰਨੀ ਮਿੱਟੀ ਮੈਂ ਕਿਵੇਂ ਲਾਉਂਗੀ ਇਕੱਲੀ ਜਾਣੀ?
ਲੈ ਅੱਗੇ ਸਾਡੇ ਅਸੀਂ ਤਾਂ ਨਾ ਐਡੀਆਂ ਐਡੀਆਂ ਕੰਧਾਂ ਲਿਪਦੀਆਂ ਹੁੰਦੀਆਂ ਸੀ, ਹੋ ਤੱਕ ਵਿਹੜੇ ਹੁੰਦੇ ਸੀਗੇ, ਤੈਨੂੰ ਇੰਨਾ ਕੀ ਔਖਾ ਹੋਇਆ ਪਿਆਗਾ?
ਬੇਬੇ ਮੈਥੋਂ ਨਹੀਂ ਮਿੱਟੀ ਲੱਗਦੀ, ਮੈਂ ਤਾਂ ਉਹਨੂੰ ਕਹੂੰਗੀ ਵੀ ਟੈਲਾਂ ਲਵਾ ਦੇ।
ਟਾਈਲਾਂ ਟੂਲਾਂ ਨੀ ਭਾਈ ਲੱਗਦੀਆਂ ਗਾ, ਆ ਪੈਸਾ ਐਵੇਂ ਨਹੀਂ ਬਣਦਾਗਾ, ਬਹੁਤ ਕੌਰਾਂ ਦੀ ਕਮਾਈ ਹੈਗੀ।
ਚੱਲ ਚੰਗਾ, ਨਾਲ ਲਵਾ ਦੀ।
ਕੋਈ ਨਹੀਂ, ਚੱਲ ਮੈਂ ਲਵਾ ਦੂੰਗੀ ਤੇਰੇ ਨਾਲ, ਕੱਲ ਨੂੰ ਮਿੱਟੀ ਭਿਉਂ ਲਈ।
ਠੀਕ ਹੈ।
ਲਵਾ ਦੇ ਇਹਨੂੰ ਟਾਈਲਾਂ।
ਲੈ ਦੱਸ, ਇੰਨੀ ਮਿੱਟੀ ਦੱਸ ਮੈਂ ਕਿਵੇਂ ਲਾਉਂਗੀ? ਹੁਕਮ ਚਲਾਉਣ ਵਾਲੀਆਂ ਨੇ ਦੋਨੇ ਮਾਵਾਂ ਧੀਆਂ ਨਾ, ਹੁਕਮ ਚਲਾਈ ਜਾਣਗੀਆਂ, ਮਿੱਟੀ ਲਾ ਦੇ, ਐਂ ਕਰਦੇ ਵੀ। ਦੱਸ ਮੈਂ ਕੱਲੀ ਫਾਹੇ ਟੰਗੀ ਆ ਇੱਥੇ ਕੱਲੀ ਨੂੰ ਸਿਰ ਚੜਾ ਲਿਆ।
ਆ ਲਓ ਭੂਆ ਜੀ।
ਚਾਹ ਬਣਾ ਲਈ?
ਹਾਂਜੀ, ਮੰਮੀ ਵਰਗਿਆਂ ਦੀ ਵੀ ਚਾਹ ਬਣਾਤੀ, ਪਰ ਮੰਮੀ ਵਰਗੇ ਗਏ ਕਿੱਥੇ ਨੇਗੇ?
ਉਹ ਤਾਂ ਦਵਾਈ ਦਵਾਉਣ ਗਈ ਹੈ ਪੁੱਤ ਮਨਿੰਦਰ ਨੂੰ।
ਦੇਖ ਲਓ ਭੂਆ ਜੀ, ਮੈਂ ਤਾਂ ਨਾ ਏਡੀ ਵੱਡੀ ਗੱਲ ਕਹੀ ਵੀ ਨਹੀਂ ਸੀਗੀ, ਜਿੱਡੀ ਗੱਲ ਬਣ ਗਈ। ਉਧਰੋਂ ਤਾਂ ਸਨੀ ਮੇਰੇ ਨਾਲ ਲੜੀ ਜਾਂਦਾ। ਹੁਣ ਨਾ ਮੈਨੂੰ ਇੰਨਾ ਪਛਤਾਵਾ ਹੋ ਰਿਹਾ ਗਾ ਵੀ ਇਹ ਚੰਮ ਦੀ ਜ਼ਬਾਨ ਕਿੱਧਰ ਨੂੰ ਉਲਟ ਗਈ, ਸਾਰਿਆਂ ਨੂੰ ਕਿੰਨਾ ਦੁੱਖ ਲੱਗਿਆ ਗਾ।
ਕੋਈ ਨਹੀਂ ਪੁੱਤ, ਤੂੰ ਤਾਂ ਕੋਈ ਸੁਤੇ ਸੁਭਾਅ ਗੱਲ ਕਰਤੀ, ਉਹਦੇ ਕਮਲੀ ਦੇ ਉਹੀ ਦਿਲ ਤੇ ਲਾਤੀ, ਫੇਰ ਕੀ ਹੈ। ਚਲੋ ਦਵਾਈ ਦਵਾ ਲਿਓ, ਤੇਰੀ ਮੰਮੀ ਹੁਣ ਛੱਡਤੀ ਸੀ ਦਵਾਈ। ਕੋਈ ਤਾਂ ਫਿਰ ਆਪਾਂ ਨੂੰ ਇਹਦਾ ਹੱਲ ਵੀ ਕਰਨਾ ਪਊਗਾ। ਕਿੰਨਾ ਕੁ ਚਿਰ ਆਪਾਂ ਉਹਦੀਆਂ ਐਂ ਰੱਖਿਆ ਕਰਾਂਗੇ ਤੇ ਐਂ ਉਹਨੂੰ ਆਪਾਂ ਉਹ ਕਰਾਂਗੇ? ਘਰੇ ਤਾਂ ਗੱਲ ਨਿਕਲ ਹੀ ਜਾਂਦੀ ਹੈ ਬਿੱਲਿਆ।
ਨਹੀਂ ਭੂਆ ਜੀ, ਮਨਿੰਦਰ ਦੇ ਮਸਾਂ ਗੱਲ ਜਦੋਂ ਉਹਨੂੰ ਦਿਮਾਗ ਚੋਂ ਨਿਕਲੀ ਸੀ, ਮੈਂ ਫੇਰ ਹਰੀ ਕਰਤੀ। ਮੈਨੂੰ ਨਹੀਂ ਸੀ ਬੋਲਣਾ ਚਾਹੀਦਾ। ਮੈਨੂੰ ਲੱਗਦਾ ਨਾ ਮੇਰੀ ਗਲਤੀ ਹੈ ਸਾਰੀ।
ਚਲ ਕੋਈ ਨਹੀਂ। ਨਹੀਂ, ਤੇਰੀ ਗਲਤੀ ਕੋਈ ਨਹੀਂ। ਹੁਣ ਜੇ ਤੂੰ ਇਹਨੂੰ ਗਲਤੀ ਬਣਾਏਂਗੀ ਤਾਂ ਤੇਰੀ ਗਲਤੀ ਬਣ ਜੂਗੀ। ਹੁਣ ਤੂੰ ਨਾ ਆਪਣੇ ਆਪ ਨੂੰ ਐਂ ਆਖ ਵੀ ਮੈਂ ਗਲਤੀ ਕਰਤੀ।
ਮੈਨੂੰ ਤਾਂ ਭੂਆ ਜੀ ਬੈਠੇ ਦੋਨੇ ਭੈਣ ਭਰਾ ਨਾ ਸੋਹਣੇ ਲੱਗੇ, ਕਿੰਨੇ ਖੁਸ਼ ਸੀਗੇ। ਪਤਾ ਹੀ ਨਹੀਂ ਲੱਗਿਆ ਮੂੰਹ ਚੋਂ ਨਿਕਲ ਕੀ ਗਿਆ। ਨਾ ਮੈਨੂੰ ਪਤਾ ਲੱਗਿਆ, ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਸਨੀ ਮੈਨੂੰ ਗਾਲਾਂ ਦੇਣ ਲੱਗ ਗਿਆ। ਫਿਰ ਮੈਂ ਇਕੱਲੀ ਬਹਿ ਕੇ ਸੋਚਿਆ ਵੀ ਮਨਾ ਤੇਰੀ ਗਲਤੀ ਹੈਗੀ, ਨਹੀਂ ਤਾਂ ਤੈਨੂੰ ਸਨੀ ਦੇਖ ਲਾ ਉੱਚਾ ਵੀ ਨਹੀਂ ਬੋਲਦਾ ਹੈਗਾ ਗਾ। ਮੰਮੀ ਵੀ ਨਹੀਂ ਬੋਲੀ ਹੈਗੀ ਮੇਰੇ ਨਾਲ ਉਦੋਂ ਦੀ।
ਕੋਈ ਨਹੀਂ ਪੁੱਤ, ਮੰਮੀ ਵੀ ਬੋਲਣ ਲੱਗ ਜੂਗੀ। ਅੱਜ ਪਤਾ ਕੀ ਹੈ, ਸਾਰਿਆਂ ਨੂੰ ਸੱਜਰਾ ਦੁੱਖ ਲੱਗਿਆ ਹੋਇਆ ਹੈ। ਹੌਲੀ ਹੌਲੀ ਇਹੋ ਜਿਹੀਆਂ ਗੱਲਾਂ ਭੁਲਾਈਆਂ ਜਾਂਦੀਆਂ। ਤੈਨੂੰ ਵੀ ਐਂ ਨਹੀਂ ਪਤਾ ਲੱਗਿਆ, ਤੂੰ ਵੀ ਉਹ ਪੁਰਾਣੀਆਂ ਯਾਦਾਂ 'ਚ ਹੀ ਵਗ ਗਈ ਵੀ ਸਾਡੇ ਘਰੇ ਆਹ ਕੁਛ ਹੁੰਦਾ ਸੀ, ਆਹ ਕੁਛ ਹੁੰਦਾ ਸੀ। ਤੂੰ ਇਹ ਨਾ ਸੋਚਿਆ ਵੀ ਇਹਨੂੰ ਸੱਜਰੀ ਆਹ ਸੱਟ ਲੱਗੀ ਹੋਈ ਹੈ ਤੇ ਇਹਦੇ ਦਿਲ ਤੇ ਕੀ ਬੀਤੂ।
ਭੂਆ, ਜਿੰਨਾ ਕੁ ਮੈਂ ਆਪ ਸਹੀ ਕਰਦੀ ਆ ਨਾ, ਉਨਾ ਹੀ ਮੈਂ ਗਲਤ ਕਰ ਦਿੰਦੀ ਆ ਦੁਬਾਰਾ। ਮੈਨੂੰ ਪਤਾ ਹੀ ਨਹੀਂ ਲੱਗਦਾ ਫਿਰ ਮੈਂ ਜਾਵਾਂ ਕਿੱਧਰ ਨੂੰ। ਹੁਣ ਦੇਖੀ ਮੈਂ ਮਨਿੰਦਰ ਨੂੰ ਕੀ ਕਹੂੰਗੀ, ਮੈਂ ਉਹਦੇ ਨਾਲ ਅੱਖਾਂ 'ਚ ਅੱਖਾਂ ਕਿਵੇਂ ਪਾਉਂਗੀ? ਮੈਂ ਤਾਂ ਉਹਨੂੰ ਦਿਲਾਸਾ ਵੀ ਨਹੀਂ ਦੇ ਸਕਦੀ।
ਤੂੰ ਇੰਨਾ ਨਾ ਸੋਚ, ਕੋਈ ਨਹੀਂ, ਕੁਛ ਨਹੀਂ ਹੁੰਦਾ। ਮਨਿੰਦਰ ਨੂੰ ਮੈਂ ਸਮਝਾਤਾ, ਠੀਕ ਹੈ? ਤੇ ਜਦੋਂ ਆ ਗਈ ਹੁਣ ਵਧੀਆ, ਉਹਨੂੰ ਬੁਲਾ ਚਲਾ ਲਈ, ਉਹਨੂੰ ਚਾਹ ਪਾਣੀ ਫੜਾ ਦੀ, ਉਹੀ ਮਨਿੰਦਰ ਤੇਰੀ ਬਣ ਜੂਗੀ ਜਿਵੇਂ ਅੱਗੇ ਸੀ। ਕੁਛ ਨਹੀਂ ਇਹੋ ਜਿਹੀ ਗੱਲ ਹੈਗੀ ਐਡੀ ਜਿੱਡੀ ਤੂੰ ਵੀ ਬਣਾ ਕੇ ਬਹਿ ਗਈ। ਮਨਿੰਦਰ ਨੇ ਤਾਂ ਕੱਢਤੀ ਇਹ ਗੱਲ ਮਨ ਚੋਂ, ਜਦੋਂ ਕੱਲ ਮੈਂ ਉਹਨੂੰ ਕਹਿਤਾ ਵੀ ਕੋਈ ਨਹੀਂ, ਇੰਨਾ ਨਹੀਂ ਐ ਕਰਿਆ ਕਰਦੇ, ਤੇ ਬਸ ਤੂੰ ਵੀ ਨਾ ਹੁਣ।
ਮੈਂ ਸਨੀ ਦਾ ਕੀ ਕਰਾਂ? ਸਨੀ ਵੀ ਨਹੀਂ ਬੋਲਦਾ ਹੈਗਾ ਮੇਰੇ ਨਾਲ ਤਾਂ।
ਸਨੀ ਨੂੰ ਮੈਂ ਆਪੇ ਕਹਿ ਦੂੰਗੀ, ਤੇਰੀ ਮਾਂ ਕਹਿ ਦੂਗੀ ਆ ਕੇ, ਜਦੋਂ ਉਹ ਆ ਗਏ ਮਾਵਾਂ ਧੀਆਂ, ਉਹਨੂੰ ਮੈਂ ਕਹਿ ਦੂੰ, ਅਸੀਂ ਸਮਝਾ ਦਿਆਂਗੇ ਆਪੇ ਸਨੀ ਨੂੰ। ਤੇ ਹੁਣ ਐ ਕਰ, ਉਹ ਚਾਦਰਾਂ ਧੋਤੀਆਂ ਸੀ ਜਿਹੜੀਆਂ ਅੱਜ ਲਾਹ ਲਾ ਸਾਰੀਆਂ ਦੀ ਤੈਅ ਕਰ ਦੇ, ਦੇਖੀ ਖੁਸ਼ ਹੋ ਜੂ ਤੇਰੀ ਸੱਸ ਤਾਂ ਜਦੋਂ ਤੂੰ ਆਉਂਦੀ ਨੂੰ ਸਾਰਾ ਲੀੜਾ ਕੱਪੜਾ ਸਾਂਭਤਾ ਧੋਤਾ।
ਕੋਈ ਨਾ ਭੂਆ ਜੀ, ਉਹ ਤਾਂ ਮੈਂ ਸਾਰਾ ਸੰਭਾਲ ਦਿੰਦੀ ਆ। ਤੁਸੀਂ ਕਹਿ ਦਿਓ ਇੱਕ ਵਾਰ ਮੰਮੀ ਨੂੰ, ਉਹ ਤਾਂ ਮੰਮੀ ਤੋਂ ਮੈਂ ਵੀ ਮਾਫੀ ਮੰਗ ਲੂੰਗੀ, ਪਰ ਮਨਿੰਦਰ ਨੂੰ ਨਹੀਂ ਮੈਂ ਕੁਛ ਕਹਿ ਸਕਦੀ। ਉਹ ਕਹੂਗੀ ਤੂੰ ਤਾਂ ਭਰਜਾਈ ਹੋਈ ਰਹਿ ਗਈ ਨਾ, ਤਾਂਹੀਓ ਐਡੀ ਵੱਡੀ ਗੱਲ ਕਹਿਤੀ।
ਨਹੀਂ ਨਹੀਂ ਪੁੱਤ, ਨਾ ਤਾਂ ਉਹ ਤੈਨੂੰ ਭਰਜਾਈ ਸਮਝਦੀ ਹੈ, ਨਾ ਤੂੰ ਉਹਨੂੰ ਨਨਾਣ ਸਮਝਦੀ ਹੈ। ਤੁਹਾਡਾ ਤਾਂ ਭੈਣਾਂ ਵਾਲਾ ਪਿਆਰ ਹੈ ਦੋਨਾਂ ਦਾ। ਆਏਂ ਨਾ ਤੂੰ ਗੱਲ ਇੰਨੀ ਵਧਾ ਤੇ ਕੋਈ ਨਹੀਂ, ਆਪੇ ਮਨਿੰਦਰ ਠੀਕ ਹੋ ਜੂ, ਆਪੇ ਤੇਰੀ ਸੱਸ ਠੀਕ ਹੋ ਜੂ, ਜਾਂ ਕੰਮ ਕਰ ਲੈ।
ਮੈਨੂੰ ਲੱਗਦਾ ਜਾਂ ਤਾਂ ਮੈਂ ਹੀ ਜ਼ਿਆਦਾ ਸੋਚੀ ਜਾਂਦੀ ਹਾਂ, ਪਰ ਮੈਨੂੰ ਇਹ ਲੱਗਦਾ ਮਨਿੰਦਰ ਨੇ ਗੱਲ ਨਾ ਜ਼ਿਆਦਾ ਦਿਲ ਤੇ ਲਾਈ ਆ, ਤਾਂਹੀਓ ਬਿਮਾਰ ਹੋ ਗਈ ਉਹ।
ਬਿਮਾਰ ਨਹੀਂ ਹੋਈ, ਜਿਵੇਂ ਅੱਗੇ ਕਰਦੀ ਸੀ ਨਾ ਉਵੇਂ ਜੇ ਹੋ ਗਈ। ਅੱਜ ਮੈਂ ਤੇਰੀ ਸੱਸ ਨੂੰ ਆਈਂ ਕਹਿਤਾ, ਮੈਂ ਕਿਹਾ ਇਹਨੂੰ ਦਵਾਈ ਦਵਾ ਲੈ ਇੱਕ ਵਾਰੀ ਹੋਰ, ਪਹਿਲਾਂ ਉਹ ਦਵਾਈ ਨਾਲ ਇਹ ਠੀਕ ਹੋ ਗਈ ਸੀਗੀ।
ਚਲੋ ਦੇਖੀ ਜਾਊ ਜੋ ਬਣੂ, ਮੈਂ ਸੰਭਾਲਦੀ ਹਾਂ ਕੱਪੜੇ ਭੂਆ ਜੀ।
ਹਾਂ, ਜਾ ਤੂੰ ਕੱਪੜੇ ਸੰਭਾਲ ਲੈ।
ਉਹ ਜੀਤੋ,
ਹਾਂਜੀ।
ਕਿੱਧਰ ਭਾਗੀ ਭੈਣ? ਉਹ ਭੈਣ ਆ ਜਾ, ਮੁੜ ਕੇ ਬੱਸ ਨਿਕਲਣ ਵਾਲੀ ਹੋਈ ਪਈ ਆ, ਮੈਂ ਬੱਸ ਨਿਕਲ ਜੇ।
ਆ ਦੇ।
ਆ ਜੀ
ਅੱਛਾ,
ਹਾਂ, ਚੰਗਾ ਰਣਜੀਤ ਕੁਰੇ, ਆ ਹੋਰ ਆ
ਜਾਨੀ ਆ ਬੀਬੀ?
ਨਾ
ਜਿਓ ਚੰਗਾ, ਮਿਲ ਆਇਓ ਬਾਈ ਮੇਰੇ ਕੋਲੇ ਵੀ ਤੁਸੀਂ।
ਆਵਾਂਗੇ ਭਾਈ ਆਵਾਂਗੇ, ਨਾਲ ਤਾਂ ਕਣਕ ਦਾ ਹਿਸਾਬ ਕਿਤਾਬ ਕਰਿਆ ਅੱਗੇ, ਕਣਕ ਵੇਚ ਵੱਟ ਕੇ ਫੇਰ ਆਵਾਂਗੇ।
ਲੈ ਪੁੱਤ, ਆ 500 ਰੁਪਈਆ।
ਬੇਬੇ ਕੀ ਹੈ ਪੈਸਿਆਂ ਨੂੰ?
ਕੋਈ ਨੀ ਪੁੱਤ, ਭਾੜਾ ਭਰ ਲਈ ਤੂੰ।
ਲੈ ਕੇ ਭਾੜਾ ਭਰ ਲਈ, ਭਾੜਾ ਮੇਰੇ ਕੋਲ ਹੈਗਾ ਸੀ।
ਹੋਰ ਚੱਲ ਕੋਈ ਨੀ ਪੁੱਤ, ਆ ਕਣਕ ਕੁਣਕ ਦਾ ਹਿਸਾਬ ਹੋ ਜਾਂਦੇ, ਫਿਰ ਤੈਨੂੰ ਲੀੜਾ ਟਾਕੀ ਬਣਾ ਦਿਆਂਗੇ।
ਕੋਈ ਨਾ ਕੋਈ ਨਾ ਬੀਬੀ, ਲੈ ਜਾ।
ਕੋਈ ਨਾ, ਮੈਨੂੰ ਲੋੜ ਨਹੀਂ ਲੀੜਿਆਂ ਦੀ।
ਮੈਂ ਆਪੇ ਸਾਰਾ ਕੁਛ ਹਿਸਾਬ ਕਿਤਾਬ ਕਰ ਆਉਂਗਾ, ਤੇਰੀ ਰੀੜੀ ਰੂੜੀ ਭਾਈ ਆਪੇ ਉੱਥੇ ਦੇ ਆਉਂਗਾ, ਠੀਕ ਹੈ ਨਾ?
ਲੈ ਵੇਖ ਲੈ, ਹਜੇ ਮੈਂ ਨਿਆਣੀ ਆ ਰੀੜੀਆਂ ਨੂੰ।
ਹਾਂ ਹਾਂ, ਕੋਈ ਗੱਲ ਨਿਆਣੀਆਂ ਹੁੰਦੀਆਂ ਭੈਣਾਂ ਤਾਂ।
ਲੈ
ਚੱਲ ਕੋਈ ਨੀ, ਦੋਨੇ ਜਣੇ ਆ ਜਾਣਗੇ, ਨਾਲ ਤੈਨੂੰ ਲੀੜਾ ਟਾਕੀ ਦੇਣਗੇ, ਨਾਲ ਤੈਨੂੰ ਮਿਲ ਆਉਣਗੇ ਪੁੱਤ।
ਹਾਂ, ਕੋਈ ਨੀ, ਮੈਨੂੰ ਮਿਲੇ ਆਉਣਗੇ ਹੋਰ।
ਹਾਂ
ਚੰਗਾ, ਆ ਜਿਓ।
ਬੀਬੀ, ਗਾਹਾਂ ਤਿੱਕਰ ਲੰਘਾਈ ਭੈਣ ਨੂੰ।
ਪੁੱਤ, ਫਿਰ ਮੈਂ ਅੱਡੇ ਤੱਕ ਛੱਡ ਹੀ ਆਵਾਂ ਭੈਣ ਨੂੰ।
ਛੱਡੇ ਅੱਡੇ ਤੱਕ।
ਹਾਂ, ਚੱਲ ਬੇਬੇ, ਚੰਗਾ
ਹਾਂ ਆ ਜਾ।
ਹਾਂ ਹਾਂ, ਚੰਗਾ ਭੈਣੇ, ਆਵਾਂਗੇ ਅਸੀਂ।
ਬਾਈ, ਚੰਗਾ। ਹਾਂ, ਆ ਜਿਓ ਚੰਗਾ।
ਠੀਕ ਹੈ। ਮੇਰੀ ਗੱਲ ਸੁਣ, ਤੂੰ ਕੋਈ ਦਾਲ ਰੋਟੀ ਤਾਂ ਕਰ ਲੈ ਹਨਾ, ਤੇ ਮੈਂ ਖਲ ਖੁਲ ਪਾ ਦਿਆਂ ਨਾਲ ਤੇ ਨਾਲ ਨੀਰੇ ਦਾ ਦੇਖਾਂ।
ਨਾ ਕੋਈ ਨਾ ਕੋਈ ਨਾ, ਕਰ ਲੈ।
ਠੀਕ ਹੈ।
ਠੀਕ ਹੈ, ਪਾ ਦੇ।
ਹੋਰ
ਲੈ, ਅੱਜ ਕੀ ਗੱਲ, ਬੇਬੇ ਵੀ ਨਹੀਂ ਕੁਛ ਬੋਲੀ ਤਾਂ ਬੀਬੀ ਬੰਤ ਕੌਰ ਵੀ ਨਹੀਂ ਅੱਖ 'ਚ ਪਾਈ ਰੜਕਦੀ। ਲੈ, ਮੈਨੂੰ ਲੱਗਦਾ ਮੇਰੇ ਭਰਾਵਾਂ ਨੇ ਸਿੱਧਾ ਕਰ ਹੀ ਦਿੱਤਾ ਇਹਨੂੰ ਤੱਕਲੇ ਵਾਂਗੂ। ਉਹ ਵੀ ਨਹੀਂ ਅੱਖ 'ਚ ਪਾਇਆ ਰੜਕਦਾ ਸੀ। ਲੈ, ਅੱਜ ਤੋਂ ਬਾਅਦ ਜਦੋਂ ਕੋਈ ਗੱਲ ਹੋਇਆ ਕਰੂਗੀ ਨਾ, ਮੈਂ ਤਾਂ ਆਪਦੇ ਭਰਾਵਾਂ ਨੂੰ ਹੀ ਸੱਦਿਆ ਕਰੂੰਗੀ। ਵਧੀਆ ਸਿੱਧੇ ਹੋ ਗਏ ਤਾਂ। ਚੱਲ।
ਜੀਤੋ, ਕੁੜੇ ਜੀਤੋ।
ਕੀ ਹੋ ਗਿਆ? ਆ ਜਾ ਗਾਹਾਂ।
ਆ ਗਈ। ਬੇਬੇ, ਮੇਰੀ ਗੱਲ ਸੁਣ, ਮੈਂ ਤੇਰੇ ਕਪੂਤ ਪੁੱਤ ਦਾ ਲਾਂਭਾ ਲੈ ਕੇ ਆਈ ਆ।
ਕੀ ਲਾਂਭਾ ਲੈ ਕੇ ਆਈ ਆ?
ਤੈਨੂੰ ਨਹੀਂ ਪਤਾ, ਜਿਹੜੀਆਂ ਉਹ ਹਰਕਤਾਂ ਕਰਦਾ ਨਾ, ਉਹਨੂੰ ਹਟਾ ਲਾ, ਉਹਨੂੰ ਕਹਿ ਉਹਦੀਆਂ ਹਰਕਤਾਂ ਤੋਂ ਬਾਜ਼ ਆ ਜਾ।
ਤੂੰ ਸਿੱਧੀ ਤਰ੍ਹਾਂ ਦੱਸ, ਹੋਇਆ ਕੀ ਹੈ? ਇਹ ਪਹੇਲੀਆਂ ਜਿਹੀਆਂ ਨਾ ਬਹਾ ਸਾਡੇ ਕੋਲ।
ਨੀ ਕੀ ਦੱਸਾਂ ਤੈਨੂੰ, ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਆ, ਜਿਹੜੀਆਂ ਤੇਰਾ ਪੁੱਤ ਕਰਤੂਤਾਂ ਕਰਦਾ ਫਿਰਦਾ।
ਤੂੰ ਨਾ ਬਾਹਲਾ ਨਾ ਉਹਦੇ ਬਾਰੇ ਬੋਲ।
ਤੂੰ ਤਾਂ ਚੁੱਪ ਹੀ ਕਰ ਜਾ, ਮੇਰੀ ਗੱਲ ਸੁਣ ਲੈ ਬੇਬੇ।
ਹਾਂ, ਦੱਸ।
ਤੇਰਾ ਪੁੱਤ ਸਾਡੇ ਘਰੇ ਗਿਆ ਸੀਗਾ।
ਅੱਛਾ, ਫਿਰ ਘਰੇ ਗਿਆ ਸੀਗਾ, ਫਿਰ ਕੀ ਹੋ ਗਿਆ ਜੇ ਘਰੇ ਵਗ ਗਿਆ?
ਉਹਨੇ ਨਾ ਮੇਰੀ ਚੁੰਨੀ ਨੂੰ ਹੱਥ ਪਾਇਆ।
ਲੈ ਦੇਖ ਲੈ ਗੱਲਾਂ ਬਣਾਉਂਦੀ।
ਲੈ ਦੇਖ ਗੱਲਾਂ ਬਣਾਉਂਦੀ ਮੇਰੇ ਪੁੱਤ ਨੂੰ। ਮੇਰੇ ਪੁੱਤ ਤੇ ਐਡੇ ਐਡੇ ਕੁਫਰ ਨਾ ਤੋਲ ਤੂੰ।
ਬੇਬੇ, ਮੈਂ ਗੱਲਾਂ ਨਹੀਂ ਬਣਾਉਂਦੀ, ਠੀਕ ਆ ਨਾ? ਉਹਨੂੰ ਕਹਿ ਸਮਝਣਾ ਸਮਝ ਜਾ, ਫਿਰ ਦੇਖ ਲਈ, ਹਿਸਾਬ ਲਾ ਲਈ।
ਪੁੱਤ, ਤੇਰੀ ਚੁੰਨੀ ਨੂੰ ਹੱਥ ਲੱਗ ਗਿਆ ਹੋਊਗਾ, ਐਡਾ ਹੋਆ ਹੀ ਫਿਰਦਾ ਉਹਦਾ ਸਿਆਉਣੇ ਵਰਗਾ ਟੱਬਰ ਹੈਗਾ, ਤੇਰੇ ਵਰਗਾਂ ਦੇ ਲਾਊਗਾ ਹੱਥ।
ਉਹ ਹੱਥ ਨਹੀਂ ਲੱਗਿਆ, ਘਰੇ ਗਿਆ ਸੀ ਘਰ।
ਗਿਆ ਸੀ ਘਰੇ?
ਹਾਂ।
ਮੇਰੀ ਗੱਲ ਸੁਣ, ਤੁਹਾਡਾ ਤਾਂ ਆਵਾ ਹੀ ਉਤਰਿਆ ਹੈ, ਤੂੰ ਤਾਂ ਜਦੋਂ ਕਦੋਂ ਚੱਕ ਕੇ ਮੂੰਹ ਆ ਜਾਨੀ ਹੈਗੀ ਆ।
ਨਹੀਂ, ਸਾਡਾ ਨਹੀਂ ਆਵਾ ਉੱਤੇ ਪਿਆ, ਉਹਦਾ ਹੀ ਜਮਾ ਸਰਿਆ ਪਿਆਗਾ, ਜਿਹਦੀ ਜੀ ਕਰਦਾ ਉਹਦੀ ਇੱਜ਼ਤ ਤਕਾਉਣ ਲੱਗ ਜਾਂਦਾਗਾ।
ਨੀ ਸਾਰੀਆਂ ਨੂੰ ਮੇਰਾ ਪੁੱਤ ਹੀ ਹੈਗਾ ਸਾਨੂੰ, ਜਿਹੜੀ ਕਿਹੜੀ ਆਉਂਦੀ ਸਾਡੇ ਆ ਜਾਂਦੀ ਹੈ ਲਾਂਭਾ ਲੈ ਕੇ।
ਮੇਰੀ ਗੱਲ ਸੁਣ ਲੈ ਬੇਬੇ, ਅੱਜ ਤਾਂ ਮੈਂ ਬਖਸ਼ ਦੂੰ, ਠੀਕ ਆ ਨਾ? ਅੱਗੇ ਤੋਂ ਉਹਨੂੰ ਕਹਿ ਦੀ ਜੇ ਕੋਈ ਗੱਲਬਾਤ ਜਾਂ ਮੇਰੇ ਘਰੇ ਪੈਰ ਪਾਇਆ, ਫਿਰ ਹਿਸਾਬ ਲਾ ਲਈ। ਇਹ ਤਾਂ ਇੱਕ ਮੈਂ ਚੁੱਪ ਆਂ, ਸਾਡੀ 2 ਕਿੱਲੇ ਜ਼ਮੀਨ ਗਹਿਣੇ ਪਈ ਆ ਉਹਦੇ ਕੋਲ।
ਨੀ ਮੈਨੂੰ ਪਤਾ ਤੂੰ 2 ਕਿੱਲੇ ਛਡਾਉਣ ਦੀ ਮਾਰੀ ਹਾਂ ਕਰਦੀ ਫਿਰਦੀ ਹੋ ਮੈਂ ਲੱਛਣ।
ਖਬਰਦਾਰ ਬੇਬੇ, ਜੇ ਅੱਜ ਤੋਂ ਬਾਅਦ ਮੈਨੂੰ ਇਹ ਸ਼ਬਦ ਬੋਲਿਆ, ਮੈਂ ਇੱਜ਼ਤਦਾਰ ਘਰਾਣੇ ਦੀ ਧੀ ਆਂਗੀ।
ਹੋਰ ਹੈਗੀ ਤੂੰ ਇੱਜ਼ਤਦਾਰ ਘਰਾਣੇ ਦੀ, ਤੂੰ ਤਾਂ ਜੀ ਜੀ ਤੇ ਪਰਚੇ ਕਰਾਉਂਦੀ ਫਿਰਦੀ ਆਂਗੀ।
ਹਾਈ ਨਹੀਂ, ਮੈਂ ਤਾਂ ਕਹਿਣੀ ਆ, ਮੈਂ ਤਾਂ ਝੋਲੀਆਂ ਅੜਦੀ ਆ, ਜੋ ਕੁਛ ਪ੍ਰਮਾਤਮਾ ਦੇਖਦਾ, ਮੈਂ ਤਾਂ ਕਹਿਣੀ ਆ ਤੇਰੇ ਪੁੱਤ ਨੂੰ ਨਾ ਸਾਰੀ ਉਮਰ ਜੇਲ੍ਹ ਦੀਆਂ ਰੋਟੀਆਂ ਖਾਂਦੇ।
ਨੀ ਤੂੰ ਵਗ ਜਾ, ਮੇਰਾ ਹੀ ਬੰਦਾ ਟੱਕਰਿਆ
ਨੀ ਵਗ ਜਾ, ਵਗ ਜਾ ਤੂੰ
ਹਾਂ
ਸੀ।
ਇੱਥੋਂ, ਤੂੰ ਕੀ ਲੱਗਾ।
ਨਹੀਂ ਰੱਬਾ, ਮੈਂ ਤਾਂ ਕਹਿੰਦੀ ਆ ਤੇਰਾ ਕੱਖ ਨਾ ਰਵੇ ਤੇਰੇ ਪੁੱਤ ਦਾ, ਨਾਲੇ ਤੁਹਾਡਾ।
ਨੀ ਤੇਰਾ ਨਾ ਕੱਖ ਰਹੇ, ਬਾਈ ਤੇਰਾ ਕਿਮੀਆਂ ਜਿਹੜੀ ਰੋਜ਼ ਆ ਜਾਂਦੀ ਇੱਥੇ ਲਾਂਭੇ ਲੈ ਲੈ ਕੇ।
ਹਾਂ।
ਦੇਖ ਲੈ ਬੇਬੇ, ਕਿਹੇ ਜੇ ਦੁਸ਼ਮਣ ਲਾਉਂਦੀਆਂ ਨੇ,
ਲੈ ਦੇਖ ਲੈ ਕਿਹੋ ਜਿਹਾ ਦੂਸਣ ਲਾਉਂਦੀਆਂ ਇਹ ਸੜੀਆਂ ਢੇਡਣੀਆਂ।
ਕਿਵੇਂ ਹਰਾਮਜ਼ਾਦੀ ਪਿੱਟ ਪਿੱਟ ਕੇ ਗਈ ਹੈਗੀ ਆ। ਜੀ ਕਰਦਾ ਸੀ ਮੈਂ ਤਾਂ ਦੋ ਮਾਰਾਂ ਗੁੱਤਣੀ ਚ ਇਹਦੇ।
ਇਸੇ ਚਿੱਤ ਤਾਂ ਮੇਰਾ ਵੀ ਕਰਦਾ ਸੀ, ਮੈਂ ਕਿਹਾ ਇਹਨੂੰ ਇੱਥੇ ਆਪਾਂ ਨੋਸਾ ਸਟਾ ਲਈਏ। ਇਹਨਾਂ ਤਾਂ
ਜੇ ਉਹਨੂੰ ਪਤਾ ਲੱਗ ਗਿਆ ਨਾ, ਇਹਦੀ ਤਾਂ ਗੁੱਤਣੀ ਸਮਾਰ ਕੇ ਘੜੀਸੂਗਾ।
ਸਾਰਾ ਆ ਵੀ ਰੂਤ ਹੈਗਾ।
ਚੱਲ ਬੇਬੇ, ਤੂੰ ਕੀ ਲੈਣਾ, ਕੰਮ ਕਰ।
ਤਾਂ ਦਿਮਾਗ ਖਰਾਬ ਕਰਨ ਵਾਸਤੇ ਹੀ ਆ ਜਾਂਦੇ ਨੇ।
ਹਾਏ ਹਾਏ ਨੀ, ਇਹਨਾਂ ਦਾ ਤਾਂ ਸਾਰਾ ਟੱਬਰ ਹੀ ਉਹੋ ਜਿਹਾ, ਉਹੀ ਜਿਹੀ ਉਹਦੀ ਰੰਨ ਰਲ ਗਈ ਹੈਗੀ। ਇਹਨਾਂ ਨੇ ਤਾਂ ਸਾਂਢ ਪਾੜ ਰੱਖਿਆ। ਕੋਈ ਗੱਲ ਨਹੀਂ, ਰੱਬ ਦੇਖਦਾ, ਰੱਬ ਤਾਂ ਨਹੀਂ ਉਹ ਧੱਕਾ ਕਰੂਗਾ ਮੇਰੇ ਨਾਲ। ਹੇ ਰੱਬਾ, ਮੈਂ ਤਾਂ ਕਹਿੰਦੀ ਇਹਦਾ ਕੱਖ ਨਾ ਰਹੇ। ਹੈਂ, ਇਹ ਸਾਰਾ ਪਿੰਡ 'ਚ ਕਿੱਕਰ ਸਿਆਂ ਇੱਥੇ ਆਇਆ ਸੀ ਲੋਕਾਂ ਦੀ ਇੱਜ਼ਤ ਲੁੱਟਣ ਨੂੰ। ਲੈ ਦੇਖ ਕਿਵੇਂ ਚੌਰਾ ਪਿਆ। ਵੇ ਮਾੜੀ ਮੋਟੀ ਸ਼ਰਮ ਮੰਨ ਲੈ, ਤੈਨੂੰ ਤਾਂ ਸ਼ਰਮ ਹੀ ਨਹੀਂ ਹੈਗੀ।
ਕੀ ਹੋ ਗਿਆ?
ਵੇ ਹੋਣਾ ਕੀ ਆ, ਇਹ ਤਾਂ ਬਗਾਨੇ ਬੰਦੇ ਆ ਕੇ ਮੇਰੀ ਇੱਜ਼ਤ ਨੂੰ ਹੱਥ ਪਾਉਂਦੇ ਆ। ਤੇਰੇ 'ਚ ਤਾਂ ਗੈਰਤ ਭੋਰਾ ਨਹੀਂ ਹੈਗੀ, ਨੱਕ ਡੁਬੋ ਕੇ ਮਰ ਜੇ ਤੂੰ ਤਾਂ।
ਕਿਹੜੇ ਬਗਾਨੇ ਬੰਦੇ ਦੀ ਗੱਲ ਕਰੀ ਜਾਂਦੀ ਤੂੰ?
ਆ ਬਸ ਤੈਨੂੰ ਤਾਂ ਇੱਕ ਮੂਤ ਸੁੱਝਦਾ, ਸਾਰਾ ਦਿਨ ਇਹੀ ਪੀ ਜਾਇਆ ਕਰ।
ਆ ਤੂੰ ਮੇਰੀ ਸ਼ਰਾਬ ਤੇ ਲੱਗੀ ਰਿਹਾ ਕਰ। ਕਰਦੀ ਕੀ ਆ? ਕੌਣ ਤੈਨੂੰ ਕੁਛ ਕਹਿ ਗਿਆ ਹੈ?
ਵੇ ਤੈਨੂੰ ਕੁਝ ਪਤਾ ਲੱਗਦਾ? ਤੂੰ ਤਾਂ ਝੁੱਡੂ ਆ, ਤੈਨੂੰ ਤਾਂ ਸ਼ਰਾਬ ਮਿਲਣੀ ਚਾਹੀਦੀ ਆ, ਬਸ ਸ਼ਰਾਬ ਮਿਲੀ ਜਾਂਦੀ ਆ, ਤੈਨੂੰ ਹੋਰ ਕੀ ਚਾਹੀਦਾ? ਤੈਨੂੰ ਨਹੀਂ ਫਿਕਰ ਫਾਕਾ ਵੀ ਤੇਰੇ ਘਰੇ ਹੁੰਦਾ ਕੀ ਆ।
ਉਹ ਗੱਲ ਤਾਂ ਦੱਸ, ਹੋਇਆ ਕੀ ਆ ਤੈਨੂੰ? ਬਾਹਰੋਂ ਆਈ ਭੱਗੀ ਭਗਾਈ, ਮੇਰੀ ਵੀ ਪੀਤੀ ਲਾਈ ਜਾਂਦੀ ਆ। ਹੈਂ?
ਆਹੋ, ਤੇਰੀ ਤਾਂ ਵੱਡੀ ਪੀਤੀ ਦੀ ਰਹਿ ਗਈ ਆ, ਵੱਡਾ ਆ। ਵੇ ਸ਼ਰਮ ਮੰਨ ਲਾ ਸ਼ਰਮ, ਲੋਕ ਕੀ ਕਹਿਣਗੇ? ਲੋਕ ਤਾਂ ਤੇਰੀ ਤੀਵੀਂ ਨੂੰ ਮਾੜਾ ਕਹਿਣਗੇ, ਉਹ ਬਗਾਨੇ ਬੰਦੇ ਨੂੰ ਨਹੀਂ ਕਹਿਣਗੇ।
ਕਿਹੜੇ ਬੰਦੇ ਨੂੰ ਮਾੜਾ ਕਹਿਣਗੇ? ਐਵੇਂ ਬਸ ਤੂੰ ਮੈਨੂੰ ਦੱਸ ਤਾਂ ਸਹੀ ਗੱਲ ਕੀ ਹੋਈ ਆ? ਬਾਹਰੋਂ ਆਈ ਤੁਰੀ ਤੁਰਾਈ ਭੱਗੀ ਭਗਾਈ, ਉਹ ਗੱਲ ਤਾਂ ਦੱਸ।
ਆਹੋ, ਹੁਣ ਕਾਹਨੂੰ ਤੈਨੂੰ ਪਤਾ ਲੱਗਦਾ ਵੀ ਕਿਹੜਾ ਬੰਦਾ ਘਰੇ ਆਉਂਦਾ ਆ? ਜਿਹੜਾ ਤੈਨੂੰ ਸ਼ਰਾਬਾਂ ਪਿਆਉਂਦਾ ਨਾ, ਸ਼ਰਾਬਾਂ ਮੂਤ, ਉਹ ਬੰਦੇ ਦੀ ਗੱਲ ਕਰਦੀ ਆ, ਕਿੱਕਰ ਸਿਆਂ ਦੀ।
ਖਬਰਦਾਰ ਮੇਰੇ ਬਾਈ ਬਾਰੇ ਕੁਝ ਬੋਲੀ, ਉਹ ਮੇਰਾ ਇੰਨਾ ਭਲਾ ਕਰਦਾ। ਮਹੀਨੇ ਦੀਆਂ 51 ਬੋਤਲਾਂ ਕਹਿ ਕੇ ਗਿਆ, 51। ਜੇ ਮੈਂ ਪੈਸੇ ਲਾਵਾਂ ਨਾ ਤਾਂ ਕਿੱਥੋਂ ਪੂਰੇ ਕਰੂੰਗਾ?
ਸ਼ਾਬਾਸ਼ ਤੇਰੇ, ਸ਼ਾਬਾਸ਼ ਤੇਰੇ, 51 ਬੋਤਲਾਂ ਪੂਰੀਆਂ ਕਰਦਾ ਵੀ ਉਹ ਵੀ ਆਪਦੇ ਗਾਉਣ ਨੂੰ ਕਰਦਾ ਉਹ ਪੂਰੀਆਂ।
ਹਾਂ।
ਹਾਂ, ਐਵੇਂ ਕੋਈ ਥੜੇ ਤੇ ਨਹੀਂ ਚੜਨ ਦਿੰਦਾ।
ਜਦੋਂ ਜੀ ਕਰੇ ਪੈਸੇ ਲੈਣੇ ਆ, ਜੇ ਤੂੰ ਸੂਟ ਬਣਾਉਣਾ, ਚੱਲ ਬਾਈ ਕੋਲ। ਪੈਸੇ ਕਿੱਥੋਂ ਆਉਂਦੇ ਆ? ਉਹਦੇ ਕੋਲੋਂ ਹੀ ਆਉਂਦੇ ਆ। ਹੈਂ?
ਵੇ ਮੈਂ ਤੈਨੂੰ ਐ ਕਿਹਾ ਸੀ ਵੀ ਉਦੋਂ ਤੋਂ ਲੈ ਕੇ ਆ, ਆਪਦਾ ਦਿਹਾੜੀ ਕਰ, ਕੰਮ ਤੇ ਜਾ, ਫੇਰ ਸੂਟ ਬਣਾ। ਮੈਂ ਤੈਨੂੰ ਐ ਕਿਹਾ ਸਾਰੇ ਹਰਾਮ ਦੀ ਕਮਾਈ ਨੇ, ਮੈਂ ਤਾਂ ਇਹ ਜਿਹੇ ਸੂਟ ਹੀ ਨਹੀਂ ਪਾਉਂਦੀ।
ਕੰਮ ਕੁੰਮ ਮੇਰੇ ਤੋਂ ਨਹੀਂ ਹੁੰਦਾਗਾ, ਕੰਮ ਤੇ ਜਾ।
ਤੇਰੇ ਤੋਂ ਕਾਹਨੂੰ ਹੁੰਦਾ? ਤੇਰੇ ਤਾਂ ਕੱਲਾ ਮੂਤ ਪੀਤਾ ਜਾਂਦਾ।
ਜਾ ਆਪ ਕਰ ਲੈ ਕੰਮ।
ਵੇ ਕਿਉਂ ਕਰ ਲਾਂ ਮੈਂ? ਮੈਂ ਵੀ ਸਰਦਾਰਾਂ ਦੀ ਧੀ ਆ, ਮੈਂ ਖੇਤਾਂ 'ਚ ਜਾ ਕੇ ਕੰਮ ਕਰਾਂ, ਤੇਰੇ ਕੀ ਹੱਥ ਟੁੱਟੇ ਆ?
ਆ ਤੇ ਜੇ ਸਰਦਾਰਾਂ ਦੀ ਧੀ ਆ ਤਾਂ ਉਹਨਾਂ ਸਰਦਾਰਾਂ ਨੂੰ ਕਹਿ ਦਿਆ ਕਰ ਮੇਰੀ ਸ਼ਰਾਬ ਪੂਰੀ ਕਰ ਦੇਣ ਤੇ ਤੇਰੇ ਸੂਟਾਂ ਨੂੰ ਪੈਸੇ ਦੇ ਦਿਆ ਕਰਨ।
ਆਹੋ, ਵਿਆਹ ਤਾਂ ਥੋੜਾ ਗਾ, ਵਿਆਹ ਕੇ ਤੌਰ ਤੇ ਇਹੀ ਬਹੁਤ ਆ, ਉਹ ਕੰਮ ਤੂੰ ਕਰ।
ਤੇ ਮੇਰਾ ਦਿਮਾਗ ਨਾ ਖਾ, ਜਾ ਤੁਰ ਜਾ, ਜੁੱਤੀਆਂ ਖਾ ਲੇਂਗੀ ਇੱਥੋਂ।
ਮੇਰੀ ਗੱਲ ਸੁਣ ਲਈ, ਅੱਜ ਤਾਂ ਮੈਂ ਬਰਦਾਸ਼ਤ ਕਰ ਲਿਆ, ਅੱਗੇ ਤੋਂ ਮੈਂ ਬਰਦਾਸ਼ਤ ਨਹੀਂ ਕਰਨਾ। ਜੋ ਤੇਰੇ ਮੁਲਾਜ਼ਮ ਆ ਨਾ, ਉਹਦੇ ਬਾਹਰ ਪੂਰ ਕੇ ਆਈ। ਕਿੱਕਰ ਸਿੰਘ ਦੇ ਘਰੇ ਨਹੀਂ ਵੜਨਾ ਚਾਹੀਦਾ। ਦੋਸਤੀ ਹੋਊ ਤੇਰੀ ਉਹਦੇ ਨਾਲ ਆਊਗੀ, ਘਰੇ ਮੇਰੇ ਨਾਲ ਕੋਈ ਦੋਸਤੀ ਨਹੀਂ ਉਹਦੀ।
ਤੂੰ ਜਾਣੀ ਹੈ ਹੁਣ ਕਿ ਨਹੀਂ?
ਨਾਲੇ ਮੈਂ ਤੈਨੂੰ ਦੱਸ ਦਿੰਦੀ ਆ, ਉਹ ਸਹੀ ਬੰਦਾ ਹੈ ਨਹੀਂ, ਸਮਝ ਜਾ।
ਤੂੰ ਜੁੱਤ ਖਾ ਲੈ, ਤੂੰ ਜੁੱਤੀਆਂ ਖਾ ਕੇ ਟਿਕੇਗੀ।
ਨਾ ਮੈਨੂੰ ਨਹੀਂ ਸੀ ਪਤਾ, ਗੁੰਝਲੀ ਮਾਰ ਕੇ ਅੰਦਰ ਕਿਉਂ ਪੈ ਗਿਆ ਤੂੰ ਆ ਕੇ?
ਕੀ ਹੋ ਗਿਆ, ਐ ਭਖੀ ਭਖਾਈ ਆਈ ਐ?
ਨਾ ਪਾ ਖਾਣਾ ਤਾਂ ਹੋਰ ਕੀ ਕਰਾਂ, ਆ ਬਾਹਰ ਜਿਹੜੀਆਂ ਕਰਤੂਤਾਂ ਕਰਦਾ ਫਿਰਦਾ।
ਨਾ ਇਹਨੇ ਕਰਤੂਤ ਕੀ ਕਰਤੀ?
ਬੇਬੇ ਤੂੰ ਤਾਂ ਪਰਦੇ ਪਾਉਣ ਨੂੰ ਰਹਿ ਨਹੀਂ ਦੇ, ਤਾਂ ਹੀ ਤਾਂ ਇਹ ਸਿਰ ਚੜ ਰਿਹਾ ਹੈ।
ਉਹ ਗੱਲ ਕੀ ਹੋਈ ਐ, ਕੋਈ ਦੱਸੇਂਗੀ ਵੀ?
ਲੋਕਾਂ ਦੀਆਂ ਤੀਵੀਆਂ ਨੂੰ ਛੇੜਦਾ ਫਿਰਦਾ। ਹੁਣ ਤੈਨੂੰ ਨਹੀਂ ਪਤਾ ਕਿਹਨੂੰ ਛੇੜ ਕੇ ਆਇਆ?
ਮੈਂ ਕਿਹਨੂੰ ਛੇੜਿਆ ਐ? ਮੇਰੇ ਨਾਲ ਫਾਲਤੂ ਨਾ ਬੋਲੀ ਚੱਲ, ਮੈਨੂੰ ਦੱਸਾਂ ਗੱਲ।
ਅਗਲੀ ਉਹ ਤੇਰੀ ਮਾਂ ਘਰੇ ਆਈ ਸੀਗੀ।
ਮਾਂ ਹੋਊਗੀ ਤੇਰੀ, ਆਈ ਸੀ ਮਾਂ ਘਰੇ, ਨਾਲੇ ਹੋਰ ਜਵਾੜੇ ਭੰਨ ਤੋਂ ਜੇ ਪੁੱਠਾ ਬੋਲੀਆਂ ਤਾਂ।
ਦੇਖ ਲੈ।
ਬੇ ਪੁੱਤ, ਤੂੰ ਨਾ ਹੀ ਜਾਇਆ ਕਰ ਉਧਰਲੇ ਵਿਹੜੇ 'ਚ, ਉਹਨਾਂ ਦੀਆਂ ਤਾਂ ਉਹ ਤੀਵੀਆਂ ਹੀ ਮਾੜੀਆਂ ਗਾ।
ਉਹ ਬੇਬੇ ਕਿਹਦੀ ਗੱਲ ਕਰੀ ਜਾਂਦੀ ਆ ਤੂੰ?
ਮੈਂ ਨੱਥੋ ਦੀ ਗੱਲ ਕਰਦੀ ਆ, ਭੇਜੇ ਦੀ ਬਹੂ, ਉਹ ਇੱਥੇ ਆਈ ਸੀ ਲਾਂਬਾ ਲੈ ਕੇ ਏਡਾ।
ਉਹ ਤਾਂ ਐਵੇਂ ਫਿਰਦੀ ਐ ਕੁੱਤੀ ਭੌਂਕਦੀ। ਹਾਂ।
ਉਹ ਨਹੀਂ ਭੌਂਕਦੀ, ਤੂੰ ਭੌਂਕਦਾ।
ਦੇਖ ਲੈ ਬੇਬੇ ਹੁਣ ਕਿਵੇਂ ਬੋਲਦੀ ਐ।
ਹਾਂ।
ਹੁਣ ਤੂੰ ਵੀ ਨਾ ਬਾਹਲੀ ਲੱਪ ਲੱਪ ਬੋਲਿਆ ਕਰ, ਤੇਰੀ ਵੀ ਜ਼ਬਾਨ ਬਾਹਲੀ ਖੁੱਲੀ ਹੈਗੀ।
ਬੇਬੇ ਤੂੰ ਬਾਹਲਾ ਨਾ, ਬਾਰ-ਬਾਰ ਮੈਂ ਤੈਨੂੰ ਕਹਿੰਦੀ ਪਰਦੇ ਜੇ ਨਾ ਪਾਇਆ ਕਰ, ਤਾਂ ਹੀ ਸਿਰ ਚੜ ਗਿਆ ਇਹ।
ਅੱਛਾ ਮੈਂ ਸਿਰ ਚੜਿਆ ਤੇ ਤੂੰ ਤਾਂ ਨਹੀਂ ਸਿਰ ਚੜੀ ਹੈ?
ਹਾਂ।
ਤੈਨੂੰ ਦੱਸਾਂ ਮੈਂ, ਤੈਨੂੰ ਦੱਸਾਂ ਹੈ ਤੇਰੀ ਮੈਂ
ਬੇ ਪੁੱਤ ਛੱਡ ਛੱਡ
ਤੇ ਇਹ ਹਟਦੀ ਨਹੀਂ, ਇਹ ਮੇਰੇ ਸਾਲੇ ਦੀ ਹਟਦੀ ਨਹੀਂ। ਇਹ ਤੂੰ ਆਈ ਹੁਣ ਇੱਧਰ। ਹੁਣ ਜੁਲਕਦੀ ਐ, ਕਿਹੜੀ ਨਵਾਬ ਬਣਦੀ ਐ ਆਪਣੇ ਆਪ ਨੂੰ। ਇਹਨੂੰ ਆਇਆ ਮੇਰੇ ਭਰਾ ਆਏ ਸੀ ਕਹਿ ਕੇ ਮੁੜ ਕੇ ਤਾਂ ਕੋਈ ਲੋੜ ਹੀ ਨਹੀਂ ਬੋਲਣ ਦੀ, ਵੀ ਹੁਣ ਤਾਂ ਇਹ ਝਿਪ ਗਿਆ ਹੋਊਗਾ। ਮੈਂ ਝੁਪਦਾ ਤੁਹਾਡੇ ਤੋਂ, ਸੜੀ ਲਗੌੜ ਕਿਸੇ ਥਾਂ ਦੀ।
ਪੁੱਤ ਚੁੱਪ ਕਰ ਜਾ, ਮੈਂ ਤੈਨੂੰ ਕਹਿੰਦੀ ਹੁੰਦੀ ਵੀ ਉਧਰ ਤੂੰ ਕੀ ਲੈਣ ਜਾਨਾਗਾ, ਉਹਦੀ ਤੂੰ ਬੀਹੀ ਛੱਡ ਦੇ ਪਰੇ।
ਉਹ ਬੇਬੇ ਮੈਂ ਤਾਂ ਉਹਦੇ ਦੋਸਤ ਕੋਲੇ ਗਿਆ ਸੀ, ਭੇਜੇ ਕੋਲੇ।
ਬਸ ਦੋਸਤਾਂ ਦਾ ਵੀ ਖਹਿੜਾ ਛੱਡ ਤੂੰ ਪੁੱਤ। ਮੈਂ ਤੈਨੂੰ ਬਹੁਤ ਸਮਝਾਉਣੀ ਹੁੰਨੀ ਆ ਵੀ ਪੁੱਤ ਆਪਦਾ ਕੰਮ ਧੰਦਾ ਕਰਿਆ ਅਤੇ ਆਪਦੇ ਘਰੇ ਆਇਆ ਸਿੱਧਾ, ਤੂੰ ਉਧਰ ਕੀ ਲੈਣ ਜਾਨਾ ਹੁੰਨਾਗਾ? ਹੁਣ ਪੁੱਤ ਮੈਂ ਤੈਨੂੰ ਐ ਸਮਝਾਉਣੀ ਆ, ਤੇਰੇ ਵੀ ਬਰਾਬਰ ਦੀਆਂ ਧੀਆਂ ਗਾ, ਇਹਨਾਂ ਹਰਕਤਾਂ ਤੋਂ ਹਟ ਜਾ ਤੂੰ ਵੀ।
ਉਹ ਬੇਬੇ ਮੈਂ ਕਿਹੜੀ ਹਰਕਤ ਕਰ ਲਈ? ਤੂੰ ਵੀ ਇਹਦੇ ਮਗਰ ਲੱਗ ਕੇ ਬੋਲਣ ਲੱਗੀ ਹੈ। ਉਹ ਜਿਹੀਆਂ ਤਾਂ ਉਹ ਆ ਗਈਆਂ, ਉਹ ਜੀ ਇਹ ਰਲੀ ਹੋਈ ਉਹਨਾਂ ਦੇ ਨਾਲ, ਹੁਣ ਤੂੰ ਵੀ ਕਹਿਣ ਲੱਗ ਜਾ।
ਮੈਂ ਤਾਂ ਪੁੱਤ ਫਿਰ ਉਹ ਜਦੋਂ ਲਾਂਭਾ ਲੈ ਕੇ ਕਿਤੇ ਕੋਈ ਆ ਗਈ, ਕਿਤੇ ਕੋਈ ਆ ਗਈ, ਮੈਂ ਤਾਂ ਕਹਿਣਾ ਹੀ ਹੈਗਾ। ਮੈਂ ਤਾਂ ਤੈਨੂੰ ਸਮਝਾਉਣਾ, ਅਗਲੇ ਨੂੰ ਮੈਂ ਕੀ ਕਹਾਂ? ਤੂੰ ਵੀ ਹਟ ਜਾ ਕਰ, ਹੁਣ ਤੇਰਾ ਟਾਈਮ ਹੈ ਨਹੀਂਗਾ ਇਹੋ ਜਿਹਾ ਲਾਂਭੇ ਲੈਣ ਵਾਲਾ।
ਹਟ ਜਾ। ਚੱਲ ਕੋਈ ਗੱਲ ਨਹੀਂ, ਜਾ ਵਗ ਜਾ ਬੇਬੇ, ਪੈ ਜਾਣ ਦੇ ਮੈਨੂੰ ਤੇ ਵਗ ਜਾ ਇੱਥੋਂ। ਮੈਂ ਹੈ ਨਹੀਂ ਗੱਲ ਲਾਂਭੇ ਲਿਆਉਣ ਦਾ ਟਾਈਮ, ਦੱਸ ਮੈਂ ਇਹਨਾਂ ਨੂੰ ਕੀ ਲਾਂਭੇ ਲਿਆ ਤੇ ਜਦੋਂ ਜੀ ਕਰਦਾ ਮੇਰੇ ਤੇ ਚੜ ਜਾਣਗੀਆਂ ਸਾਰੀਆਂ ਆ ਕੇ, ਜਦੋਂ ਜੀ ਕਰਦਾ ਇਹਨਾਂ ਦਾ। ਕੋਈ ਨਹੀਂ, ਉੱਥੋਂ ਤੈਨੂੰ ਤਾਂ ਮੈਂ ਦੱਸੂ ਹੁਣ।
ਆ ਵੀ ਅੰਦਰ ਹਜੇ ਹੋਰ ਪਏ ਸੀ। ਲੈ ਬਿੰਦਰੇ, ਆ ਵੀ ਸੂਟ ਜਾ ਕੇ ਚੱਲਦੀ।
ਕੋਈ ਨਹੀਂ, ਰੱਖ ਦੇ ਭਾਬੀ, ਧੋ ਦਿੰਨੀ ਆ।
ਹੋਰ ਗਰਮੀਆਂ 'ਚ ਵੀ ਕੋਈ ਹਾਲ ਨਹੀਂ ਹੈਗਾ, ਦੋ ਦੋ ਸੂਟ ਹੋ ਜਾਂਦੇ ਨੇ ਸਾਰਾ ਦਿਨ।
ਰੱਖ। ਜਿਹੜੇ ਹੁਣ ਤੜਕੇ ਉਹ ਕਰ ਲਏ ਨਾ, ਦੁਪਹਿਰੇ ਨੀਰਾ ਚਾਰਾ ਪਾਉਣੀਆਂ ਐ ਹੋ ਜਾਂਦਾ, ਛੇਤੀ ਨਹਾ ਲਗੇ ਹਨਾ, ਉਹ ਕੱਪੜੇ ਲਾ ਦਗੇ।
ਜਿਹੜਾ ਕੱਪੜਾ ਕੇਰਾਂ ਪਾ ਲਿਆ ਉਹ ਦੁਬਾਰੇ ਨਹਾ ਕੇ ਪਾਉਣ ਨੂੰ ਤਾਂ ਜੀ ਨਹੀਂ ਕਰਦਾ ਹੈਗਾ।
ਹਾਂ
ਹੋਰ ਉਹੀ ਆਕੜ ਜਾਂਦੇ ਨੇ ਮੁੜਕੇ, ਨਾਲੇ ਆਪਦੇ ਮੁੜਕੇ ਦੀ ਮੁਸਕ ਮਾਰੀ ਜਾਂਦੀ ਹੈਗੀ।
ਚੱਲ ਕੋਈ ਨੀ, ਧੋਤੇ ਜਾਣਗੇ।
ਆ ਪਾਣੀ ਪਾਣੀ ਦੇ ਮੈਂ ਤੈਨੂੰ ਮੈਂ ਹੋਰ।
ਧੋਣੇ ਵੀ ਔਖੇ ਨੀ ਗਰਮੀ ਦੇ ਕੱਪੜੇ ਤੇ ਸੁਕਾਉਣੇ ਵੀ ਨੀ ਔਖੇ, ਮਿੰਟ 'ਚ ਸੁੱਕ ਜਾਂਦੇ ਆ।
ਹੋਰ ਸੁੱਕ ਤਾਂ ਛੇਤੀ ਜਾਂਦੇ ਨੇ, ਧੋਣ ਦਾ ਬਾਹਲਾ ਰਹਿੰਦਾ, ਕਹਿ ਕਹਿ ਸੂਟ ਹੋ ਜਾਂਦੇ ਨੇਗੇ।
ਕੋਈ ਨੀ, ਫੇਰ ਕੀ ਆਪਾਂ ਕੀ ਕਰਨਾ।
ਹੋਰ ਲੈ ਆ ਪਾਣੀ ਰੱਖ ਲੈ ਇੱਧਰ, ਮੈਂ ਚਾਹ ਦੀ ਘੁੱਟ ਕਰ ਲਾਂ ਚੰਗਾ, ਹੁਣ ਫਿਰ ਪੀ ਲਾਂਗੇ ਆਪਾਂ।
ਇੱਧਰ ਰੱਖ ਦੇ, ਤੂੰ ਫੇਰ ਕਰ ਲਈ ਭਾਬੀ ਚਾਹ। ਆ ਜਾ ਤੂੰ, ਬਹਿ ਜਾ 2 ਮਿੰਟ।
ਅੰਦਰ ਬੈਠ ਕੇ ਕਰ ਲਾਂਗੇ, ਕੀ ਗੱਲ ਕਰਨੀ ਕੋਈ ਤਾਂ?
ਕੋਈ ਨੀ, ਤੂੰ ਇੱਥੇ ਆ ਜਾ ਮੇਰੇ ਕੋਲੇ, ਗੱਲ ਹੀ ਕਰਨੀ ਆ ਹਾਂ ਤੇਰੇ ਨਾਲ।
ਹਾਂ
ਅੰਦਰ ਜਵਾਕ ਸੁੱਤੇ ਪਏ ਆ ਮੈਂ ਕਿਹਾ।
ਹਾਂ, ਉਹ ਤਾਂ ਪਈ ਨੇ ਅੰਦਰ ਜਵਾਕਾਂ।
ਹਾਂ ਮੈਂ ਤੈਨੂੰ ਆਏਂ ਆਂਦੀ ਸੀ, ਮੈਂ ਤੈਨੂੰ ਤਾਂ ਇੱਥੇ ਬਾਇਆ ਵੀ ਕੋਈ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀ।
ਮੇਰੇ ਨਾਲ ਜ਼ਰੂਰੀ ਗੱਲ? ਇਹੋ ਜਿਹੀ ਕਿਹੜੀ ਜ਼ਰੂਰੀ ਗੱਲ ਕਰਨੀ ਹੈ ਵਿੰਦਰੇ ਤੈਂ?
ਭਾਬੀ ਮੈਂ ਨਾ ਤੇਰੇ ਨਾਲ ਮਨਿੰਦਰ ਬਾਰੇ ਗੱਲ ਕਰਨੀ ਸੀ।
ਮਨਿੰਦਰ ਬਾਰੇ?
ਹਾਂ
ਮਨਿੰਦਰ ਬਾਰੇ ਕੀ ਗੱਲ ਕਰਨੀ ਆ?
ਮਨਿੰਦਰ ਬਾਰੇ, ਮਨਿੰਦਰ ਦੇ ਰਿਸ਼ਤੇ ਦੀ ਗੱਲ ਕਰਨੀ ਸੀ। ਮੈਂ ਕਿਹਾ ਹੁਣ ਕੋਈ ਆਪਾਂ ਉਹਦੇ ਰਿਸ਼ਤੇ ਦੀ ਤੋਰ ਗਏ ਕਿਸੇ ਪਾਸੇ ਗੱਲਬਾਤ।
ਰਿਸ਼ਤੇ ਦੀ ਤਾਂ ਤੇਰੀ ਗੱਲ ਮੰਨੀ ਚਲੋ ਵੀ ਤੋਰਾਂਗੇ, ਪਰ ਹਜੇ ਟਾਈਮ ਕੁਛ ਨਹੀਂ ਹੋਇਆ, ਹਜੇ ਤਾਂ 1.5 ਮਹੀਨਾ ਵੀ ਨਹੀਂ ਹੋਇਆ ਹੈਗਾ ਪੂਰਾ। ਲੋਕ ਕੀ ਕਹਿਣਗੇ ਭਲਾਂ ਦੀ ਵੀ ਕੱਲ ਤਾਂ ਕੀ ਗੱਲ ਹੋ ਕੇ ਹਟੀ ਇਹਨਾਂ ਨਾਲ ਤੇ ਅੱਜ ਇਹ ਕੁੜੀ ਦਾ ਰਿਸ਼ਤਾ ਭਾਲਦੇ ਫਿਰਦੇ ਨੇਗੇ।
ਓਹੋ ਭਾਬੀ, ਜੇ ਲੋਕਾਂ ਦੇ ਹਿਸਾਬ ਨਾਲ ਚੱਲਾਂਗੇ ਨਾ ਆਪਾਂ ਕਦੇ ਵੀ ਨਹੀਂ ਆਪਾਂ ਕੁਛ ਕਰ ਸਕਦੇ। ਫਿਰ ਲੋਕਾਂ ਦਾ ਕੀ ਹੈ, ਲੋਕ ਤਾਂ ਹਜੇ ਵੀ ਆਖੀ ਜਾਂਦੇ ਆ, ਹੁਣ ਥੋੜਾ ਕੁਛ ਕਹਿੰਦੇ ਆ। ਲੋਕ ਤਾਂ ਇਹ ਕਹਿ ਦਿੰਦੇ ਆ ਇਸ ਘਰ ਦੀਆਂ ਕੁੜੀਆਂ ਨੂੰ ਇਹੀ ਕੁਛ ਲਿਖਿਆ ਕਰਮਾਂ 'ਚ ਇੱਥੇ ਬਹਿਣਾ। ਆਪਾਂ ਆਪ ਦਾ ਸੋਚੋ, ਲੋਕਾਂ ਬਾਰੇ ਨਾ ਸੋਚੋ। ਲੋਕ ਤਾਂ
ਉਹ ਤਾਂ ਗੱਲ ਤੇਰੀ ਠੀਕ ਹੈ, ਫੇਰ ਵੀ ਲੋਕੋ ਲੱਜਿਆ ਤਾਂ ਦੇਖਣਾ ਪੈਂਦਾ ਗਾ, ਲੋਕਾਂ ਦੀਆਂ ਸੁਣਨੀਆਂ ਵੀ ਪੈਂਦੀਆਂ ਨੇ, ਤੈਨੂੰ ਪਤਾ ਹੀ ਹੈ ਫਿਰ ਕੀ ਕੁਛ ਭੌਂਕਦੇ ਨੇਗੇ। ਇਹ ਤਾਂ ਜੇ ਅੰਦਰ ਬਹਾ ਕੇ ਰੱਖਦੇ ਆ ਇਹਨਾਂ ਨੇ ਤਾਂ ਵੀ ਬੋਲਣਾ, ਜੇ ਆਪਾਂ ਕਿਸੇ ਪਾਸੇ ਰਿਸ਼ਤਾ ਕਰਦੇ ਆ ਬੋਲਣਾ ਤਾਂ ਇਹਨਾਂ ਨੇ ਤਾਂ ਵੀ ਆ, ਪਰ ਹਜੇ ਕੁਛ ਹੋਰ ਟਾਈਮ ਹੋ ਜਾਣ ਦੇ।
ਫਿਰ ਭਾਬੀ ਮੈਂ ਤੈਨੂੰ ਹੋਰ ਕੀ ਕਹਿਣੀ ਐ ਵੀ ਜਿੰਨਾ ਬਾਹਲਾ ਟਾਈਮ ਪਾਏਂਗੀ ਉਹਨਾਂ ਬਾਹਲਾ ਲੋਕਾਂ ਦੀਆਂ ਗੱਲਾਂ ਸੁਣਾਂਗੇ ਆਪਾਂ। ਹੁਣ ਇਹ ਲੋਕ ਤਾਂ ਇਹ ਕੁਛ ਕਰਦੇ ਆ, ਆਪਾਂ ਤਾਂ ਚੱਲ ਸੋਚੀ ਜਾਂਦੇ ਆ ਵੀ ਕੀ ਆਖਣਗੇ, ਪਰ ਅੱਜ ਕੱਲ੍ਹ ਤਾਂ ਇਹ ਟਾਈਮ ਹੈ ਅਗਲਾ ਕਹਿ ਦਿੰਦਾ ਨਾਲ ਦੀ ਨਾਲ ਹੀ, ਜਦੋਂ ਕੋਈ ਇਹੋ ਜਿਹਾ ਵਕਤ ਪੈ ਜਾਂਦਾ ਅਗਲਾ ਉਹਦੀ ਕਹਿ ਦਿੰਦਾ ਆਪਾਂ ਚੱਲ 20 ਦਿਨਾਂ ਤੋਂ 15 ਦਿਨਾਂ ਤੋਂ ਭਾਈ ਹੋਰ ਘਰ ਭਾਲ ਲਓ। ਨਾਲੇ ਤਾਂ ਆਪਣਾ ਫਿਕਰ ਮੁੱਕ ਜੇ ਜੇ ਆਪਾਂ ਕੁੜੀ ਦਾ ਕਿਤੇ ਕਰ ਦਈਏ, ਤੇ ਨਾਲੇ ਕੋਈ ਜਵਾਕੜੀ ਉਹਨੂੰ ਭੁੱਲ ਜੇ, ਅਗਲੇ ਦੇ ਘਰੇ ਜਾ ਕੇ ਇਹ ਲਾਲਚ ਲੱਗ ਜੇ ਧੰਦਿਆਂ ਨੂੰ।
ਇਹ ਤਾਂ ਤੇਰੀ ਗੱਲ ਠੀਕ ਹੈਗੀ, ਪਰ ਬਿੰਦਰੇ ਮੈਂ ਤਾਂ ਕੋਈ, ਮੈਨੂੰ ਤਾਂ ਪਤਾ ਨਹੀਂ ਵੀ ਰਿਸ਼ਤਾ ਹੁਣ ਕੌਣ ਤੇਰੀ ਨਿਗਾਹ ਦੇ ਵਿੱਚ ਹੈਗਾ ਕੋਈ?
ਆਪਾਂ ਜਰਨੈਲ ਨੂੰ ਸੱਦ ਲੈਂਦੇ ਹਾਂ।
ਜਰਨੈਲ ਨੂੰ ਨਾ, ਜਰਨੈਲ ਨੂੰ ਤਾਂ ਅੜੀਏ ਰਹਿਣ ਦੇ, ਮੈਨੂੰ ਤਾਂ ਉਹ ਹੀ ਚੰਗਾ ਨਹੀਂ ਲੱਗਦਾ ਹੈਗਾ ਹੁਣ।
ਤੇ ਹੋਰ ਫਿਰ ਜਰਨੈਲ ਨੂੰ ਨਹੀਂ ਸੱਦਣਾ, ਫਿਰ ਆਪਾਂ ਉਹਨੂੰ ਕਹਿ ਦਿੰਨੇ ਆ ਦੂਜੀ ਨੂੰ।
ਕਿਹਨੂੰ?
ਕੀ ਉਹਦਾ ਨਾਂ, ਭੈਣ ਦਾ, ਭਾਨੋ ਨੂੰ।
ਭਾਨੋ ਨੂੰ ਨਾ ਅੜੀਏ, ਭਾਨੋ ਤਾਂ ਆਪ ਉਹ ਤਾਂ ਤੈਨੂੰ ਪਤਾ ਹੀ ਹੈ ਕਿੰਨਾ ਨਿਰਾ ਝੂਠ ਬੋਲਦੀ ਹੈਗੀ। ਝੂਠ ਬੋਲ ਕੇ ਕੱਲ ਨੂੰ ਰਿਸ਼ਤਾ ਕਰਾਤਾ, ਆਪਾਂ ਤਾਂ ਪਹਿਲਾਂ ਹੀ ਔਖੇ ਆਂਗੇ।
ਨਹੀਂ, ਝੂਠ ਤਾਂ ਭਾਬੀ ਵਿਚੋਲੇ ਬੋਲਦੇ ਹੀ ਹੁੰਦੇ ਆ, ਕਹਿੰਦੇ ਨਹੀਂ ਹੁੰਦੇ ਆ ਕਿ ਵਿਚੋਲਾ ਤੇ ਓਹਲਾ, ਵੀ ਓਹਲਾ ਤਾਂ ਵਿਚੋਲੇ ਰੱਖਦੇ ਹੀ ਹੁੰਦੇ ਆ। ਬਾਕੀ ਕੋਈ ਗੱਲ ਨਹੀਂ, ਹੁਣ ਕਿਸੇ ਪਾਸੇ ਤਾਂ ਯਕੀਨ ਕਰਨਾ ਹੀ ਪਊਗਾ, ਯਕੀਨ ਕਰਕੇ ਰਿਸ਼ਤਾ ਹੋਊਗਾ। ਜੇ ਆਪਾਂ ਐਂ ਕਰੀ ਗਏ ਵੀ ਆਹ ਵੀ ਐਂ ਕਰਦਾ, ਉਹ ਵੀ ਐਂ ਕਰਦਾ, ਫਿਰ ਤਾਂ ਆਪਾਂ ਤੋਂ ਕੁੜੀ ਨਹੀਂ ਵਿਆਹੀ ਜਾਣੀ।
ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਫਿਰ ਮੈਂ ਗੱਲ ਕੌਣ ਕਰੂਗਾ? ਤੇਰੇ ਬਾਈ ਸੱਚ, ਤੇਰੇ ਬਾਈ ਨੂੰ ਮਨਾ ਲੇਂਗੀ ਤੂੰ?
ਬਾਈ ਨਾਲ ਗੱਲ ਮੈਂ ਆਪੇ ਕਰ ਲੂੰ ਭਾਬੀ, ਬਾਈ ਨੂੰ ਮੈਂ ਕਹਿ ਦੂੰਗੀ। ਠੀਕ ਹੈ।
ਠੀਕ ਹੈ।
ਬਾਕੀ ਰਹੀ ਗੱਲ ਇਹ, ਮੈਂ ਜਿੱਥੋਂ ਤੱਕ ਡਰਦੀ ਆ, ਜਵਾਕ ਵੀ ਨਾ ਉੱਠ ਕੇ ਆ ਜਾਣ।
ਹਾਂ।
ਡੂਢ ਮਹੀਨਾ ਹੋਣ ਵਾਲਾ ਹੈ।
ਹਾਂ।
ਉਹ ਤਾਂ ਇਹੋ ਜਿਹਾ ਜੱਟ ਹੈ, ਡੂਢ ਮਹੀਨੇ ਤੋਂ ਆਪਣੇ ਘਰੇ ਕਿਸੇ ਨੂੰ ਭੇਜ ਦੂ।
ਗੱਲ
ਕਿਉਂ ਨਾ ਆਪਾਂ ਉਦੋਂ ਪਹਿਲਾਂ ਪਹਿਲਾਂ ਆਪਣੀ ਕੁੜੀ ਦਾ ਕੋਈ ਕਿਸੇ ਪਾਸੇ ਕਰ ਦਈਏ?
ਇਹ ਤਾਂ ਤੇਰੀ ਗੱਲ ਠੀਕ ਆ, ਨਾਲੇ ਚੰਗੇ ਰਿਸ਼ਤੇ ਕਿਹੜਾ ਕਿਤੇ ਮਿਲਦੇ ਨੇਗੇ।
ਹਾਂ, ਤੈਨੂੰ ਹਾਂ ਹੀ ਕਹਿਨੀ ਆ ਵੀ ਫੇਰ ਆਪਣਾ ਉਹਦੇ ਨਾਲ ਰੌਲਾ ਪਊ। ਮਸਾਂ ਆਪਾਂ ਕੁੜੀ ਨੂੰ ਗੱਲ ਭੁਲਾਉਣੇ ਆ, ਆਹ ਡੂਢ ਮਹੀਨਾ ਹੋ ਗਿਆ ਜਿੱਦੇ ਦੁਬਾਰੇ ਨਾ ਆਪਣੀ ਕੁੜੀ ਨੂੰ ਸੱਜਰਾ ਕਰ ਦੇਣ ਉਹ।
ਇਹ ਤਾਂ ਗੱਲ ਸਹੀ ਆ। ਹੁਣ ਮਾੜੀ ਮੋਟੀ ਸਦਮੇ ਚੋਂ ਬਾਹਰ ਨਿਕਲਣ ਲੱਗੀ ਆ, ਹੁਣ ਮਾੜੀ ਜਿਹੀ ਖੁਸ਼ ਦੇਖਦੀ ਆ ਮਨਿੰਦਰ ਨੂੰ। ਨਹੀਂ ਓਦਣ ਦੀ ਨਾ ਕੰਧਾਂ ਕੌਲਿਆਂ ਨਾਲ ਵੱਜ ਵੱਜ ਰੋਂਦੀ ਫਿਰਦੀ ਰਹਿੰਦੀ ਸੀ, ਉਹਨੂੰ ਦੇਖ ਦੇਖ ਆਪਾਂ ਭੁੱਜਦੀਆਂ ਰਹਿੰਦੀਆਂ ਸੀ।
ਤਾਂ ਹੀ ਤਾਂ ਤੈਨੂੰ ਮੈਂ ਕਹਿਨੀ ਆ ਵੀ ਕਰਨਾ ਹੀ ਕਰਨਾ ਭਾਬੀ, ਕਰਕੇ ਪਰੇ ਕੁੜੀ ਨੂੰ ਕੁੜੀ ਦੇ ਘਰੇ ਭੇਜ।
ਇਹ ਤਾਂ ਗੱਲ ਹੈਗੀ ਆ, ਚੱਲ ਤੇਰੇ ਬਾਈ ਨੂੰ ਤਾਂ ਤੂੰ ਮਨਾ ਲਈ, ਪਰ ਮਨਿੰਦਰ ਨਾਲ ਗੱਲ?
ਮਨਿੰਦਰ ਨੂੰ ਗੱਲ ਹੁਣ ਤੂੰ ਜਾ ਕੇ ਕਰੀਂ ਮਨਿੰਦਰ ਨਾਲ।
ਮੈਂ ਨਹੀਂ ਕਰਨੀ, ਕੰਮੋ ਨੂੰ ਕਹਿਨੀ ਹੈਗੀ, ਕੰਮੋ ਕਰ ਲੂ ਉਹਦੇ ਨਾਲ ਗੱਲ, ਨਾਲੇ ਉਹਨੂੰ ਪਿਆਰ ਨਾਲ ਸਮਝਾ ਲੂ। ਛੇਤੀ ਮੰਨਣਾ ਤਾਂ ਹੈ ਨਹੀਂ ਮਨਿੰਦਰ ਨੇ।
ਇਹ ਵੀ ਠੀਕ ਹੈ, ਇੱਥੇ ਕੰਮੋ ਦਾ ਹੱਕ ਹੈ, ਕੰਮੋ ਹੀ ਗੱਲ ਕਰੂਗੀ।
ਹਾਂ।
ਤੇ ਤੂੰ ਸਾਰੀ ਗੱਲ ਕੰਮੋ ਨੂੰ ਸਮਝਾ ਦੇ, ਕੰਮੋ ਆਪੇ ਗੱਲਬਾਤ ਕਰਕੇ ਆਪਾਂ ਨੂੰ ਦੱਸ ਦੂਗੀ।
ਨਾ ਕੋਈ ਨਾ, ਮੈਂ ਕੰਮੋ ਨੂੰ ਹੀ ਕਹਿਨੀ ਹੈਗੀ।
ਹਾਂ।
ਉਹ ਗੱਲ ਕਰ ਲੂ।
ਕੋਈ
ਚੱਲ ਆ ਧੋ ਕੇ ਆ ਜੀ, ਮੈਂ ਚਾਹ ਦੀ ਘੁੱਟ ਬਣਾਉਣੀ ਹੈ, ਚੰਗਾ?
ਬਣਾ ਲਾ।
ਪੀ ਲਾਂਗੇ ਬੈਠ ਕੇ।
ਜੇ ਤੇਰੀ ਧੀ ਬਾਹਰੋਂ ਉੱਠ ਖੜੇ, ਮੇਰਾ ਵੀ ਫਿਕਰ ਮੁੱਕ ਜੇ। ਇਸ ਗੱਲ ਦਾ ਹੁਣ ਮੈਨੂੰ ਵੀ ਬਹੁਤ ਵੱਡਾ ਫਿਕਰ ਹੈ ਵੀ ਮੈਂ ਤਾਂ ਬੈਠੀ ਸੀ, ਆ ਮੇਰੀ ਭਤੀਜੀ ਵੀ ਰੱਬ ਨੇ ਮੇਰੇ ਭਰਾ ਦੇ ਵਰਗੇ ਬਾਤੀ। ਇਹ ਵੀ ਕੀ ਕਰਨ, ਦੋ ਦੋ ਧੀਆਂ ਦਾ ਬੋਝ ਚੱਕਣ, ਕਿਵੇਂ ਇਹ ਜ਼ਿੰਦਗੀ ਆਪਦੀ ਜਿਉਣ ਤੇ ਕਿਵੇਂ ਇਹ ਸਾਨੂੰ ਜਿਉਣ ਦੇਣ।